ਆਪਦੇ ਲੱਸਣੀ ਗਈ ਆ, ਮੈਂ ਨਹੀਂ ਤੋਰਿਆ ਉਹਨੂੰ।
ਲੱਛਣੇ ਗਈ ਐ, ਉਦੋਂ ਤਾਂ ਤੂੰ ਬੜੇ ਰਾਹ ਰੋਕਦੀ ਸੀ, ਉਹ ਤਾਂ ਐ ਕਰਦੀ ਸੀ, ਉਹ ਤਾਂ ਐ ਕਰ।
ਤੂੰ ਮੰਨ ਵੀ ਤੂੰ ਖਤਰੇ 'ਚ ਹੀ ਆਂਗਾ।
ਯਾਰ ਤੂੰ ਤੇਰੇ ਵਰਗੇ ਰੇਲ ਗੱਡੀਆਂ ਰੋਕਣ ਵਾਸਤੇ ਰੱਖੇ।
ਬੋਲ।
ਤੂੰ ਬੋਲ ਲੈ ਪਹਿਲਾਂ।
ਮੈਨੂੰ ਤਾਂ ਬੋਲਣ ਜੋਗਾ ਛੱਡੀ ਨਹੀਂ।
ਇੱਧਰ ਕੀ ਰੱਖਿਆਗਾ?
ਚੋਰ ਰਸੋਈ 'ਚ ਵੀ ਨਹੀਂ ਵੜ ਸਕਦਾ ਹੁਣ ਮੈਂ।
ਕਿਉਂ?
ਉਹ ਯਾਰ ਖੜ ਜਾ ਯਾਰ, ਮੇਰਾ ਘਰ ਜਾੜਤਾ ਯਾਰ, ਹਾਲੇ ਵੀ ਮੇਰਾ ਰਾਹ ਰੋਕਦੀ ਐ।
ਮੈਂ ਤੇਰਾ ਘਰ ਕਾਹਦਾ ਜਾੜਤਾ? ਜਦੋਂ ਬੋਲੂ ਤਾਂ ਘਰ ਜਾੜਤਾ, ਜਦੋਂ ਬੋਲੂ ਤੂੰ ਜਾੜੇਂਗੀ ਨਾ, ਮੈਂ ਤੇਰੀ ਦੁਸ਼ਮਣ ਆ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਸੀ ਮੇਰੇ ਰਾਹ ਨਾ ਰੋਕਿਆ ਕਰ, ਨਾ ਰੋਕਿਆ ਕਰ, ਉਹ ਤੇਰੀ ਭਣੋ ਬੱਗੀ। ਹੁਣ ਦੱਸ ਮੈਂ ਕੀ ਕਰਾਂ?
ਆਪਦੇ ਲੱਸਣੀ ਗਈ ਆ, ਮੈਂ ਨਹੀਂ ਤੋਰਿਆ ਉਹਨੂੰ।
ਲੱਛਣੇ ਗਈ ਐ, ਉਦੋਂ ਤਾਂ ਤੂੰ ਬੜੇ ਰਾਹ ਰੋਕਦੀ ਸੀ, ਉਹ ਤਾਂ ਐ ਕਰਦੀ ਸੀ, ਉਹ ਤਾਂ ਐ ਕਰਦੀ ਸੀ।
ਨਾ ਕੰਮ ਨੂੰ ਨਹੀਂ ਸੀ ਕਹਿਣਾ, ਉਹ ਤਾਂ ਹੁਣ ਮੈਂ ਹੁਣ ਵੀ ਰੋਕੀ ਖੜੀ ਆ ਮੈਂ ਰਾਹ ਤਾਂ।
ਹੁਣ ਵੀ ਰੋਕੀ ਖੜੀ ਐ।
ਹਾਂ, ਰਾਹ ਰੋਕਣ ਨਾਲ ਬੰਦਾ ਮਾੜਾ ਹੋ ਜਾਂਦਾਗਾ।
ਤੈਨੂੰ ਤੈਨੂੰ ਕੀ ਮਿਲਿਆ ਮੇਰਾ ਘਰ ਜੜ ਕੇ?
ਹੂੰ।
ਕੀ ਮਿਲਿਆ ਤੈਨੂੰ?
ਉਹ ਉਹਨੂੰ ਅਕਲ ਚਾਹੀਦੀ ਸੀ, ਹੈ ਬੇਅਕਲ ਆ ਉਹ। ਜੇ ਏਡੀ ਅਕਲ ਵਾਲੀ ਹੁੰਦੀ ਆ ਉਹਦਾ ਘਰ ਨਾ ਵਸਾ ਲੈਂਦੀ।
ਮੇਰੇ ਸਾਲੇ ਦਾ ਮਰਨੇ ਚ ਆ ਗਿਆ। ਮੈਂ ਸਾਲੇ ਚ ਜਾਣਾ, ਉਹ ਖੜੀ ਰਹਿੰਦੀ ਐ ਉਰੇ, ਤੂੰ ਖੜੀ ਰਹਿੰਦੀ ਐ। ਮੈਂ ਬੋਲ ਕਿੱਥੇ ਦਾ ਰਹਾ? ਘਰ ਦਾ ਰਿਹਾ ਨਾ ਘਾਟ ਦਾ ਰਿਹਾ।
ਤੇਰਾ ਰਹਾ ਜਿੱਥੇ ਮਰਜ਼ੀ ਆ ਜਾ, ਜਿੱਥੇ ਉਹ ਵਗ ਉੱਥੇ ਤੂੰ ਵਗ ਜਾ, ਜਾਂ ਨਾਲ ਵਗ ਜਾਗਾ। ਕੀ ਹਾਲ ਕਰਦਾਗਾ ਨਾ। ਗੱਲ ਸੁਣ ਲੈ ਮੇਰੀ, ਜੇ ਸਾਡੇ ਨਾਲ ਚੰਗਾ ਬਣ ਕੇ ਰਹੇਗਾ ਤਾਂ ਅਸੀਂ ਵੀ ਚੰਗੀਆਂ ਰਹਾਂਗੀਆਂ, ਨਹੀਂ ਇਹੀ ਕੁਛ ਰਹਿਣਾਗਾ।
ਚੰਗੇ ਚੁੰਗੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਘਰ ਚ ਕੰਧਾਂ ਬਹੁਤ ਛੇਤੀ ਨਿਕਲਣਗੀਆਂ, ਇਹ ਦੇਖ ਲਈ।
ਕੰਧਾਂ ਕੰਧਾਂ ਦੀ ਗੱਲ ਤਾਂ ਬਾਹਲੀ ਦੂਰ ਦੀ ਆ। ਤੂੰ ਮੈਨੂੰ ਇੱਕ ਇੱਟ ਵੀ ਧਰ ਕੇ ਦਿਖਾਈ, ਸਮਝ ਗਿਆ? ਤੂੰ ਕੱਲਾ ਇੱਕ ਪਾਸੇ ਆ, ਅਸੀਂ ਸਾਰਾ ਟੱਬਰ ਇੱਕ ਪਾਸੇ ਆ।
ਪਰ ਉਹ ਮੈਨੂੰ ਸਾਰਾ ਪਤਾ ਸੀ, ਮਰਦੇ ਹੋਣੇ ਬਾਪੂ ਨੇ ਤਾਂ ਹੀ ਸਾਰਾ ਕੁਝ ਮੇਰੇ ਨਾਂ ਕਰਾਇਆ ਸੀ। ਹੁਣ ਰਾਹ ਪਰਾਂ ਹੋ ਲੈ। ਹਾਂ,
ਹੈਂ, ਪਤਾ ਹੀ ਆ ਮੈਨੂੰ ਬਾਪੂ ਤੇਰੇ ਨਾਲ ਕਿਹੜਾ ਕੁਛ ਕਰਾ ਕੇ ਗਿਆਗਾ। ਮਾਰਦਾ ਗੱਲਾਂ ਵੱਡੀਆਂ।
ਉਹ ਤਾਂ ਫਿਰ ਟਾਈਮ ਆਉਣ ਤੇ ਪਤਾ ਲੱਗ ਜੂ ਤੈਨੂੰ ਵੀ ਵੀ ਕੀ ਭਾਅ ਵਿਕਦੀ ਐ।
ਕੋਈ ਨਾ, ਕੋਈ ਗੱਲ ਨਹੀਂ, ਇੱਥੇ ਤੂੰ ਆ ਤੇ ਇੱਥੇ ਮੈਂ ਆ।
ਹੁਣ ਤੱਕ ਤਾਂ ਮੈਂ ਸ਼ਰੀਕਾ ਪਗਾਇਆ ਨਹੀਂ ਸੀ, ਹੁਣ ਤੈਨੂੰ ਨਾ ਸ਼ਰੀਕਾ ਪਗਾ ਕੇ ਦਿਖਾਊਂਗਾ ਮੈਂ। ਮੇਰੀ ਜਨਾਨੀ ਤੋਰੀ ਹੈ ਨਾ, ਤੈਨੂੰ ਵੀ ਨਹੀਂ ਉਰੇ ਮੈਂ ਰਹਿਣ ਦਿੰਦਾ, ਤੈਨੂੰ ਬਾਸਣ ਨਹੀਂ ਦਿੰਦਾ। ਜੇ ਨਾ ਤੈਨੂੰ ਘਰੋਂ ਕੱਢਿਆ ਮੈਂ, ਲਾਉਣਾ ਮੈਂ ਤੇਰੇ ਘਰ ਵਾਲੇ ਨੂੰ ਫੋਨ। ਸਾਲਾ ਆਪ ਤਾਂ ਬੱਗਿਆ ਮਸ਼ੀਨ ਤੇ, ਉਰੇ ਮੈਨੂੰ ਇਹ ਤੋਪੜ ਜੀ ਛੱਡ ਗਿਆ, ਨਾਲੇ ਮੇਰਾ ਘਰ ਪੱਟਦੀ ਐ।
ਇਹਨਾਂ ਨੂੰ ਕੀ ਹੋ ਗਿਆ? ਚਲ ਪੁੱਛਦੀ ਹਾਂ। ਆ ਕਾਲਾ ਬੈਸ ਤਾਂ ਸਹੀ ਜਿਹਾ ਕੀਤਾ ਪਿਆ ਸੀਗਾ।
ਬਹਿਸ ਵਸਾਈ ਆ ਕਾਹਦਾ ਗਾ, ਰੱਸੀ ਮੱਚ ਗਈ, ਬਲ ਨਹੀਂ ਗਿਆ ਹੈਗਾ।
ਕੀ ਗੱਲ ਹੋ ਗਈ?
ਕਹਿੰਦਾ ਮੇਰੀ ਤੀਵੀਂ ਤੁਸੀਂ ਭਜਾਤੀ। ਲੈ ਦੱਸ, ਲੱਸਣ ਆਪਦੇ ਮਾੜੇ ਨੇਗੇ।
ਲੈ ਅਸੀਂ ਕਿਉਂ ਭਜਾਵਾਂਗੇ? ਸਾਨੂੰ ਕੀ ਦੁੱਖ ਆ?
ਹੂੰ, ਉਹੀ ਤਾਂ ਗੱਲ ਆ। ਕਹਿੰਦਾ ਸੋਨੂੰ ਵੀ ਮੈਂ ਜਾੜ ਕੇ ਛੱਡੂੰਗਾ, ਅਕੇ ਕੰਧ ਕੱਢੂੰਗਾ ਵਿਹੜੇ ਵਿੱਚ ਦੀ। ਮੈਂ ਤੂੰ ਇੱਟ ਤਾਂ ਧਰ ਕੇ ਦਿਖਾ, ਕੰਧ ਦੀ ਗੱਲ ਤਾਂ ਦੂਰ ਦੀ ਆ।
ਹੈਂ ਐ ਕਿਵੇਂ ਕੱਢ ਲੂ ਕੰਧ? ਕਿਉਂ, ਸਾਡਾ ਹਿੱਸਾ ਨਹੀਂ ਹੈਗਾ?
ਉਹੀ ਤਾਂ ਗੱਲ। ਹੂੰ, ਕਹਿੰਦਾ ਬਾਪੂ ਮੇਰੇ ਨਾਂ ਸਾਰਾ ਕੁਛ ਕਰਾ ਗਿਆ। ਮੈਂ ਮੈਨੂੰ ਪਤਾ ਹੀ ਆ ਬਾਪੂ ਤੇਰੇ ਕਿੰਨਾ ਕੁ ਨਾਂ ਕਰਾ ਗਿਆ।
ਅੱਛਾ,
ਬਾਪੂ ਤਾਂ ਇਹ ਕਹਿੰਦਾ ਸੀ ਵੀ ਇਹਦੇ ਵਾਲਾ ਹਿੱਸਾ ਵੀ ਮੈਂ ਤੁਹਾਡੇ ਨਾਂ ਕਰਾ ਦਾਂ।
ਭਲੇ ਵੇਲੇ ਨੂੰ ਆਪਾਂ ਵਿਆਹ ਲਿਆ, ਆਪਣੇ ਪਤਾ ਨਹੀਂ ਕੀ ਦਿਮਾਗ ਖਰਾਬ ਹੋਇਆ ਵੈਸੇ।
ਨਾ ਲੰਗਰ ਚੇਤਾ ਭੁੱਲ ਗਿਆ ਜਿਹੜਾ ਲਾ ਲਾ ਕੇ ਦਿੱਤਾਗਾ, ਜਿਹੜਾ ਪੈਸੇ ਚੋਰੀ ਲੈ ਕੇ ਜਾਂਦਾ ਸੀਗਾ।
ਉਹ ਨਹੀਂ ਇਹਦੇ ਯਾਦ ਹੈਗੇ।
ਹਾਂ,
ਹਾਂ, ਉਹ ਤਾਂ ਦੇ ਦੇ ਭਾਬੀ ਪੰਜ ਹਜ਼ਾਰ, ਦੇ ਦੇ ਭਾਬੀ ਦਸ ਹਜ਼ਾਰ, ਉਹ ਟਾਈਮ ਭੁੱਲ ਗਿਆ ਇਹ।
ਅਸੀਂ ਹੁਣ ਸਾਰਾ ਕੁਝ ਮੇਰਾਗਾ।
ਹਾਂ, ਬਸ ਇਹਨੇ ਤਾਂ ਨਾ ਦਿਮਾਗ ਖਰਾਬ ਕਰ ਰੱਖਿਆ ਹੈਗਾ, ਨਾਲੇ ਆਪਦਾ ਨਾਲੇ ਆਪਣਾ।
ਇਹਨੂੰ ਸੀਰੀਅਸ ਨਾ ਲਿਆ ਕਰ ਜ਼ਿਆਦਾ,
ਮੈਂ ਤਾਂ ਇਹਨੂੰ ਕੀ ਜਾਣਦੀ ਆ। ਓਕੇ,
ਤੂੰ ਤਾਂ ਆਪਦੇ ਦਿਮਾਗ ਤੇ ਲੋੜ ਪਾ ਲੈਂਦੀ ਆ।
ਫੇਰ ਵੀ ਆਏ ਹੁੰਦਾਗਾ ਵੀ ਚੱਲ ਪਰਿਵਾਰ ਆ, ਇੱਕ ਮੁੱਠੀ 'ਚ ਰਹਿ ਜੇ, ਪਰ ਮੈਨੂੰ ਨਹੀਂ ਲੱਗਦਾ ਜਿੱਦਾਂ ਦੀ ਇਹ ਆਈ ਆ ਨਾ, ਆਖੇਂਗੀ ਕੀ ਕਹਿੰਦੀ ਗਲੇ ਘਰ ਦੀ ਕਹੂੰ, ਹੋਰ ਕੀ ਕਹੂੰਗੀ। ਜਨਾਨੀਆਂ ਹੁੰਦੀਆਂ ਜੋੜ ਕੇ ਰੱਖਦੀਆਂ ਹੁੰਦੀਆਂ ਨੇ। ਆ ਦੇਖ ਲੈ, ਕਈ ਸਾਲ ਤਾਂ ਹੁਣ ਤੈਨੂੰ ਵੀ ਹੋ ਗਿਆ ਇਹਨੂੰ, ਆਪਣੇ 'ਚ ਕਦੇ ਕੋਈ ਫਰਕ ਪਿਆ?
ਨਹੀਂ, ਪਰਵਰਿਸ਼ ਦਾ ਨਤੀਜਾ ਹੁੰਦਾ ਸਾਰਾ। ਜੇ ਕੋਈ ਚੰਗੇ ਪਰਿਵਾਰ ਚ ਆਇਆ ਨਾ ਤੇ ਚੰਗਾ ਹੀ ਹੁੰਦਾਗਾ, ਜੇ ਮਾੜੇ ਚ ਆਇਆ ਫਿਰ ਉਹਦਾ ਕੀ ਕਹਿਣਾ।
ਉਹੀ ਤਾਂ ਗੱਲ ਆ। ਖਾ ਲਈ ਰੋਟੀ ਤਾਂ?
ਨਾ, ਹਜੇ ਨਹੀਂ ਖਾਧੀ। ਮੈਂ ਤਾਂ ਤੁਹਾਡੇ ਵੱਲ ਦੇਖੀ ਜਾਂਦੀ ਸੀ, ਮੈਂ ਕਿਹਾ ਰੌਲਾ ਪਤਾ ਨਹੀਂ ਕਾਹਦਾ ਪਾਈ ਜਾਂਦੇ ਆ।
ਰਾਤ ਤੂੰ ਰੋਟੀ ਖਾ ਲਾ, ਮੈਂ ਮਾੜਾ ਜਿਹਾ ਇੱਧਰ ਕਿਸੇ ਦੇ ਘਰੇ ਕੰਮ ਆ, ਰਸੋਈ 'ਚ ਹੈਗਾ।
ਗਿਆ ਕਿੱਥੇ ਹੁਣ?
ਦੇਖੀ ਮੱਥਾ ਨਾ ਲਾਣੀ ਕਿਤੇ ਉਹਦੇ ਨਾਲ, ਹੁਣ ਤੇਰੇ ਗਲ ਪਊਗਾ। ਇਹਦਾ ਨਾ ਉਹੀ ਗਲ ਪੈਂਦਾ ਤੁਰਿਆ ਫਿਰਦਾ ਹੈਗਾ, ਬਹਾਨੇ ਲੱਭਦਾ ਹੈਗਾ।
ਚੱਲ ਕੋਈ ਨਾ, ਜੇ ਮੈਨੂੰ ਕੁਝ ਕਹੂਗਾ ਨਾ, ਤਿੰਨ ਪੰਜ ਕਰੂਗਾ, ਮੈਂ ਆਪੇ ਜਵਾਬ ਦੇ ਦੂੰਗੀ।
ਆਹੋ, ਇਹਦੀਆਂ ਸੁਣਿਆ ਨਾ ਕਰ ਬਾਹਲੀਆਂ, ਨਾ ਇਹ ਤਾਂ ਹੁਣ ਚੰਗਾ ਕੰਮ ਕਰਾਇਆ ਕਰ। ਇਹਨੂੰ ਕਹੇ ਰੋਟੀ ਖਾ ਕੇ ਸੰਨੀ ਸੁੰਨੀ ਕਰਿਆ ਉੱਧਰ ਜਾ ਕੇ।
ਚੱਲ ਕਹਿੰਨੀ ਆ ਜਾ ਕੇ ਮੈਂ।
ਆਹੋ, ਲੈ ਮੈਂ ਵੀ ਚਾਚੀ ਕੋਲੇ ਜਾਈ ਆਵਾਂ।
ਮੈਂ ਕਿੱਥੇ ਲੰਘ ਚੱਲਿਆ ਹੁਣ ਤੂੰ?
ਹੁਣ ਤੈਨੂੰ ਰਜਿਸਟਰੀ ਕਰਾ ਕੇ ਜਮਾ ਵੀ ਉਰੇ ਜਾ ਰਿਹਾ।
ਸੰਨੀ ਸੁੰਨੀ ਰਲਾਲਾ।
ਕਿਉਂ, ਮੈਂ ਨੌਕਰ ਲੱਗਿਆ ਤੁਹਾਡਾ?
ਕਿਉਂ, ਉਹਨਾਂ ਦਾ ਕੋਲਾ ਭਰ ਕੇ ਦੁੱਧ ਦਾ ਪੀਣਾਗਾ।
ਕੋਲਾ ਭਰ ਕੇ ਦੁੱਧ ਦਾ ਪੀਣਾ। ਹੁਣ ਤੈਨੂੰ ਦੁੱਧ ਦੇ ਗਿਆ, ਤੀਵੀਂ ਮੇਰੀ ਭਜਾਤੀ, ਹੁਣ ਤੈਨੂੰ ਸੰਨੀ ਯਾਦ ਆ ਗਈ।
ਵੇ ਜੇ ਕਿਸੇ ਨੂੰ ਵਸਣਾ ਨਹੀਂ ਹੋਇਆ, ਉਹਦੇ ਚ ਸਾਡਾ ਕੀ ਕਸੂਰ ਆ?
ਸੋਡਾ ਹੀ ਕਸੂਰ ਹੈ, ਸੋਡਾ ਹੀ ਕਸੂਰ ਹੈ।
ਅਸੀਂ ਫੜ ਕੇ ਭਜਾਈ ਆ ਨਾ ਸਾਨੂੰ।
ਚੰਗ ਬੋਲ।
ਤੂੰ ਬੋਲ ਲੈ ਪਹਿਲਾਂ।
ਮੈਨੂੰ ਤਾਂ ਬੋਲਣ ਜੋਗਾ ਛੱਡੀ ਨਹੀਂ।
ਅੱਛਾ, ਇਹ ਵੀ ਸਾਡੇ ਕਸੂਰ ਆਉਣਾ।
ਚੰਗਾ ਭਲਾ ਮੈਂ ਖੇਤ 'ਚ ਜਾਂਦਾ ਸੀ, ਪਾਥੀਆਂ ਕਰਾ ਕੇ ਜਾ, ਉਹ ਦੇਖ ਲਿਆ ਮੇਰਾ ਤੇਰੀ ਵਜ੍ਹਾ ਨਾਲ ਘਰ ਪੱਟਿਆ ਗਿਆ।
ਕਿਉਂ, ਘਰ ਦੇ ਕੰਮ ਛੱਡ ਦੇਣੇ ਸੀ, ਕਰਨੇ ਨਹੀਂ ਸੀ?
ਉਰੇ ਉਰੇ ਰਸੋਈ 'ਚ ਆ ਨਹੀਂ ਬਾਹਰੋਂ ਮੇਰਾ ਹਟਦੀ ਸੀ, ਐ ਰਾਹ ਰੋਕ ਲੈਂਦੀ ਸੀ, ਐ ਰਾਹ ਰੋਕ ਲੈਂਦੀ ਸੀ ਗ੍ਰੇਟ ਖਾਲੀ ਦੀ ਭੈਣ।
ਨਾ ਤੇਰੀ ਜਨਾਨੀ ਉਹ ਤਾਂ ਡੱਕਾ ਤੋੜ ਕੇ ਦੂਰਾ ਨਹੀਂ ਕਰਦੀ ਸੀਗੀ, ਫਿਰ ਕੰਮ ਤਾਂ ਕਰਦੇ ਕਰਨੇ ਸੀ ਨਾ।
ਉਹ ਨਵੀਂ ਆਈ ਸੀ, ਫਿਰ ਕੀ ਹੋ ਗਿਆ? ਮੈਂ ਤਾਂ ਕਰਦਾ ਸੀ ਉਹਦੇ ਬੰਦੇ ਦੇ ਕੰਮ।
ਅਸੀਂ ਵੀ ਨਵੀਆਂ ਹੀ ਆਈਆਂ ਸੀ, ਸਾਨੂੰ ਤੇ ਮਹਿੰਦੀ ਵੀ ਨਹੀਂ ਉਤਰਨ ਦਿੱਤੀ ਹੱਥਾਂ ਦੀ, ਉਸੇ ਵੇਲੇ ਕੰਮ ਲਾ ਲਿਆ ਸੀਗਾ।
ਕੰਮ ਲਾ ਲਿਆ ਸੀਗਾ। ਮੈਂ ਨਹੀਂ ਕਰਦਾ ਕੰਮ, ਮੈਂ ਨਹੀਂ ਕਰਦਾ ਸੀ।
ਅਸੀਂ ਨਹੀਂ ਕਰਦੇ, ਲੰਗਰ ਆਪੇ ਮਿਲ ਜਾਂਦਾ ਹੈ ਨਾ।
ਆਪੇ ਹੀ ਪਿਲ ਜਾਂਦਾ ਲੰਗਰ ਨੂੰ। ਕਿੰਨੇ ਕੁ ਰੋਟੀਆਂ ਬਣਾਉਂਦੇ ਹੋ, ਕਿੰਨੀ ਕੁ ਖਾਂਦੇ ਹੋ? ਦੋ ਰੋਟੀਆਂ ਖਾਨਾ ਮੈਂ।
ਨਾ ਤੂੰ ਫਿਰ ਹੋਰ ਕਿਹੜਾ ਕੰਮ ਕਰਦਾਗਾ? ਡੰਗਰ ਹੀ ਦੇਖਦਾ ਕੱਲਾ।
ਡੰਗਰਾਂ ਦਾ ਕਰਦਾ, ਖੇਤ ਦਾ ਕੌਣ ਕਰਦਾ?
ਕੀ ਏਦਾਂ ਕਰਦਾ, ਉਹ ਵੀ ਸਿਰੀ ਤੋਂ ਕਰਾ ਲੈਂਦਾ ਸਾਰਾ।
ਆ ਸੀਰੀ ਤੋਂ ਕਰਾ ਲੈਣਾ, ਸੀਰੀ ਤੋਂ ਕਦੇ ਪਤਾ ਹੋਵੇ ਫਿਰ ਤਾਂ ਕਹੇ। ਦੋ ਸਾਲ ਹੋ ਗਏ ਕਦੇ ਸੀਰੀ ਨਹੀਂ ਰਲਾਇਆ, ਆਖੇ ਸੀਰੀ ਤੋਂ ਕਰਾ ਲੈਣਾ। ਮੇਰੇ ਹਾਲੇ ਸੀਰੀ ਤਾਂ ਤੁਹਾਡਾ ਮੈਂ ਮੰਨ ਰਿਹਾ।
ਵੇ ਅੱਛਾ, ਗੱਲਾਂ ਤੈਨੂੰ ਜ਼ਿਆਦੀਆਂ ਨਹੀਂ ਆਉਣ ਲੱਗੀਆਂ ਹੁਣ?
ਘਰ ਪੱਟ ਤਾਂ ਹੁਣ ਤਾਂ ਬੋਲੂਗਾ, ਹੁਣ ਬੋਲਾਂ ਵੀ ਨਾ, ਹੁਣ ਗੱਲਾਂ ਵੀ ਨਾ ਕਰਾਂ। ਪਹਿਲਾਂ ਤਾਂ ਚੱਲ ਨਹੀਂ ਬੋਲਦਾ ਸੀ।
ਵੇ ਬੋਲ ਬੋਲ ਕੇ ਨਾ ਨਾਲੇ ਆਪ ਦਾ ਦਿਮਾਗ ਖਰਾਬ ਕਰਦਾ, ਨਾਲੇ ਸਾਡਾ।
ਆ ਸਾਡਾ ਕਰਦਾ ਹੈ। ਹੁਣ ਤਾਂ ਮੇਰਾ ਘਰ ਪੱਟਿਆ ਗਿਆ, ਹੁਣ ਤਾਂ ਮੈਂ ਜਿਹੜੇ ਆ ਮੇਰੇ ਮਨ ਆਈਆਂ ਨਾ ਉਹ ਕਰੂੰਗਾ।
ਵੇ ਕਰ ਲਾ ਕਰ ਲਾ, ਅੱਗੇ ਕਿਹੜਾ ਤੂੰ ਕਹੇ ਕੰਜਰ ਦੀ ਮੰਨੀ ਆ।
ਹਾਂ ਹਾਂ ਉਹੀ ਕਰੂੰਗਾ ਜਿਹੜਾ ਜੀ ਕਰੂਗਾ, ਐਂ ਕਰੂੰਗਾ ਮੇਰੇ, ਐਂ ਕਰੂੰਗਾ, ਤੋੜੂੰਗਾ ਸਾਰਾ ਕੁਝ।
ਲੈ ਵੀ ਕਰਤਾਰੇ, ਅੱਜ ਕੋਈ ਮੱਥੇ ਨਾ ਲੱਗ ਜੇ, ਜੇ ਦੇ ਵੀ ਮੱਥੇ ਲੱਗੇ ਕੋਈ ਨਾ, ਕੰਮ ਖਰਾਬ ਹੀ ਹੋਇਆ ਆਪਣਾ। ਇੱਧਰ ਕੀ ਹਾਲ ਚਾਲ ਹੈ ਤੇ ਕੋਈ ਆਹ ਅੱਜ ਤੋਂ ਕੰਮ ਨਾ ਭਰਜਾਈ ਪੂਰਾ ਹੋਏਗਾ ਨਾ ਜਮੀ।
ਕਿਆ?
ਗਲੀ ਬੰਨਣ ਲੱਗ ਗਈ ਹੈ।
ਕਿਉਂ ਮੇਰੀ ਘੜੀ ਤੇਰੇ ਰੜਕਦੀ ਆ, ਮਰ ਜਾਣਿਆ।
ਨਾ ਮੇਰਾ ਤਾਂ ਕਹਿਣੂ ਰਲਕੇ ਰਲਕੇ ਤੂੰ ਨਿਉ ਨਾ ਰਲਕੇ ਦੀ ਜਿਹੜੀ ਉਹ ਤੋਂ ਗਰਾਂ ਤੇ ਕੱਢਦੀ ਥਾਨੇ ਨਾ, ਰੜਕ ਤੋਂ ਮਿਟ ਗਈ ਥਰੀ ਹੈ ਨਿਉ।
ਵੇ ਵੇ ਚੱਕ ਮੈਂ ਚੁੱਲਿਆ, ਤੂੰ ਕਿਸੇ ਦਾ ਤਾਂ ਬਣ ਜਿਆ ਕਰ।
ਹਾਂ, ਮੈਂ ਚੱਕ ਮਾਊ। ਮੈਂ ਤੈਨੂੰ ਦੱਸੂ, ਸਿੱਧੀ ਬਣੇ ਮੇਰੀ ਹੁਣ ਸਰਪੰਚ ਨਾਲ ਨਾ ਮੇਰੇ ਨਾਲ ਰਾਸ਼ਨ ਕਾਰਡ ਕਟਾ ਦੂੰਗਾ ਤੇਰਾ, ਦੇਖੇਂਗਾ ਵਾਲਾ।
ਆ ਮੈਨੂੰ ਦਿਸੀ ਜਾਂਦਾ ਜਿਹੜਾ ਖਤਰਾ ਲਈ ਫਿਰਦਾ ਨਾਲ ਤੂੰ।
ਹਾਂ, ਯਾਰ ਤਾਂ ਯਾਰ ਤਾਂ ਤੇਰੇ ਵਰਗੇ ਰੇਲ ਗੱਡੀਆਂ ਰੋਕਣ ਵਾਸਤੇ ਰੱਖੇ, ਤੇਰੇ ਵਰਗੇ ਪੈਸੇਂਜਰ ਗੱਡੀਆਂ ਜਾਂਦੀਆਂ ਵਾ ਜਿਹੜੀਆਂ।
ਹੁਣ ਤੂੰ ਮੰਨ ਵੀ ਤੂੰ ਖਤਰੇ 'ਚ ਹੀ ਆਂਗਾ। ਹਾਂ ਨਾ ਮਰ ਜਾਣਿਆ, ਮੈਂ ਰੇਲ ਗੱਡੀ ਲੱਗਦੀ ਆ ਤੈਨੂੰ?
ਹਾਂ, ਫਿਰ ਟਰਾਲਾ ਲਾ ਲੈ, ਟਰਾਲਾ ਹੋਣਾ ਅਠਾਰਾਂ ਫੁੱਟਾ।
ਮੇਰੀ ਗੱਲ ਸੁਣ ਲਾ ਸਰਪੰਚਾ, ਆਪਦੇ ਹਿਸਾਬ 'ਚ ਰਿਹਾ ਕਰ।
ਹਾਂ ਹਾਂ ਹਾਂ,
ਜਿੱਦੇ ਸਾਡੇ ਵਾਲਾ ਲੱਗ ਗਿਆ ਨਾ ਮਖੌਲ ਕਰਨ ਜਾ ਕੇ ਸਰਪੰਚਣੀ ਨੂੰ,
ਮੇਰੀ ਗੱਲ ਸੁਣ ਲੈ, ਸਾਰੇ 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 ਪਿੰਡ ਮੈਂ ਨਾ ਗੱਲ ਉੱਡ ਰਹੀ ਹੈ, ਸਾਰੇ ਪਿੰਡ ਮੈਂ ਗੱਲ ਉੱਡ ਰਹੀ ਹੈ ਵੀ ਇਹ ਨੀ ਇਹ ਨਹੀਂ ਘਰ ਵਸਣ ਦਿੰਦੀਆਂ ਹੈਗੀਆਂ।
ਉਦਣੇ ਪਤਾ ਲੱਗੂ।
ਜਾਣਦੀ ਅਗਰ ਤੂੰ ਸਾਨੇ ਮੇਰੇ ਲਵਾ ਆ ਗਈ ਗੱਲ ਬੇਇੱਜ਼ਤ ਹੁੰਦੀ ਥਾਨੇ ਕਹਿਣਾ ਤੇ ਉਹ।
ਬੇ ਅਸੀਂ ਕਿਹੜਾ ਬਾਹੋਂ ਫੜ ਕੇ ਘਰੋਂ ਕੱਢਤੀ, ਉਹਦੇ ਲੱਛਣ ਸੀਗੇ ਬਾਗੀ ਉਹ।
ਹਾਂ, ਉਸਕੇ ਤਾਂ ਆਪੇ ਲੱਛਣ ਦੇ ਕਦੇ ਕਦੇ ਮੈਂ ਸੁਣਨ ਮੈਂ ਕਦੇ ਤਾਂ ਉਹ ਰਸੋਈ ਨੂੰ ਬਣ ਲੱਗੇ ਰੋਕ ਕੇ ਦੀ ਹੈ ਕਿ ਕੋਈ ਪਾਥੀਆਂ ਉਹ ਕਰਾਵੇ ਦੀ, ਆਹ ਗੱਲ ਕਿੱਧਰ ਨੂੰ ਜਾਏ। ਹਾਂ,
ਨਾ ਪਾਥੇ ਘਰ ਦੇ ਕੰਮ ਨਹੀਂ ਕਰਨੇ ਹੈਗੇ ਹੈ, ਤੂੰ ਨਹੀਂ ਕੰਮ ਕਰਦਾ ਹੈਗਾ।
ਕਿਉਂ ਅਗਲਾ ਥਰ ਬਈ ਗੱਲ ਨਿਉ ਹੈ, ਅਗਲਾ ਥਾਰਾ ਗੋਲਾ ਧੰਦਾ ਕਿਉਂ ਕਰੇ ਬਈ? ਅਗਲਾ ਆਪਕੀ ਘਰ ਵਾਲੀ क्या कहता करेगा आपका बं,
ਬਈ ਆਪਦੇ ਘਰ ਦਾ ਕੰਮ ਕਰਨਾ ਹੀ ਆ, ਤੈਨੂੰ ਮੈਂ ਦੱਸਾਂ।
आपका आपका बंदा तो तभी रखा नोट कमान मशीन पे है, उसਨੂੰ ਕੋ ਕੰਮ ਕਰੇ।
ਨਾ ਨੋਟ ਕਿਹੜਾ ਅਸੀਂ ਕੱਲਿਆਂ ਨੇ ਖਾਣੇ ਆ, ਸਾਰਾ ਟੱਬਰ ਖਾਂਦਾਗਾ ਨੋਟ।
ਹਾਂ ਹਾਂ, ਇਹ ਆਹ ਤਾਂ ਆ ਉਹ ਤਾਂ ਇੱਕ ਦਿਨ ਸੂਟ ਕੇ ਲਿਆਇਆ, ਇਸਕੀ ਤਾਂ ਗੱਲ ਚੱਕ ਲਈ, ਆਪ ਨਿੱਤ ਨਵਾਂ ਤੇ ਨਵਾਂ ਸੂਟ ਲਿਆ ਮੈਂ ਹੈ।
ਤੈਨੂੰ ਮੈਂ ਦੱਸਾਂ, ਜੇ ਉਹ ਕਮਾ ਕੇ ਆਉਂਦਾ ਤਾਂ ਹੀ ਰੋਟੀ ਪੱਕਦੀ ਆ। ਹੂੰ, ਕਿਉਂ ਕੀ ਗੱਲ, ਸਾਰਾ ਦਿਨ ਮੇਰਾ ਬੰਦਾ ਮਰਦਾਗਾ, ਦਿਨ ਰਾਤ ਕੰਮ ਕਰਦਾ ਉੱਥੇ ਹੈ, ਸੂਟ ਨਹੀਂ ਪਾ ਸਕਦੀ ਮੈਂ?
ਬਈ ਆਪਾਂ ਤਾਂ ਮੇਰ ਉਸਕੀ ਕਰਾਵਾਂਗੇ ਕੁੜੀ ਕੀ, ਸਾਰੀਆਂ ਗਲਤੀਆਂ ਸਾਰੇ ਦੋਵਾਂ ਮੈਂ।
ਬੇ ਸਰਪੰਚਾ ਤੈਨੂੰ ਗੱਲ ਕਹਾਂ, ਜੇ ਜੀ- ਹਾਂ
ਹਾਂ ਹਾਂ, ਨਾਲੇ ਗੱਲ ਸੁਣ ਮੇਰੀ, ਮੇਰਾ ਨਾਮ ਕਰਤਾਰਾ ਹੈ, ਠੀਕ ਹੈ? ਕਰਤਾਰਾ ਕਹਿ ਦਿਆ ਕਰ, ਮੇਰਾ ਯਾਰ ਹੈ ਸਰਪੰਚ ਨਵਾਂ।
ਨਾ ਨਾ ਕਰਤਾਰਾ ਹੋਊਗਾ ਤੇਰਾ, ਮੈਂ ਤਾਂ ਸਰਪੰਚ ਹੀ ਕਹੂੰ ਤੈਨੂੰ ਮੈਂ ਦੱਸਾਂ।
ਹਾਂ ਹਾਂ, ਤਾਂ ਅਗਲੀ ਹੁਣ ਕਹਿ ਦੋ ਮਿੰਟ ਬਾਅਦ ਤੇਰਾ ਨਾਂ ਰਾਸ਼ਨ ਕਾਰਡ ਕਟਾ ਦਈਏ ਜੇ ਡਿਪੂ ਤਾਂ ਗਈ ਫਿਰ ਮੈਨੂੰ
ਵੇ ਫਿਰ ਤੇਰੀ ਸਰਪੰਚੀ ਦਾ ਪਤਾ ਲੱਗ ਜੂ ਮੈਨੂੰ।
ਲੈ ਫਿਰ ਆ ਵੀ ਰਹੀ ਤੇਰਾ ਕਾਰਡ ਕਟਿਆ ਲਈ ਲੈ।
ਹਾਂ ਇੰਨੀਆਂ ਫੜਾ ਨਾ ਮਾਰਿਆ ਕਰ।
ਹਾਂ, ਕਟੇ ਕਟਿਆ ਲਈ ਤੇਰਾ ਕਾਰਡ।
ਨਾ ਜ਼ਿਆਦੇ ਔਖਾਂਗਾ ਤੂੰ, ਤੂੰ ਲਿਆ ਜਾ ਕੇ ਸਾਡੇ ਵਾਲੀ ਨੂੰ ਆਪਦੇ ਘਰੇ ਰੱਖ ਲਾ। ਬਾਹਲਾ ਹੀ ਲੱਗਿਆਗਾ, ਆਪਦਾ ਘਰ ਠੀਕ ਨਹੀਂ ਆਉਂਦਾ, ਲੋਕਾਂ ਦੇ ਘਰੇ ਮਾਰਦਾਗਾ ਝਾਕੇ। ਸੜੇ ਹਾਣ ਸੜੇ ਹਾਣ।
ਗੱਲਾਂ ਦੇਖ ਤੇਰਾ ਤੋਂ ਨਾ ਕਾਰਡ ਜੇ ਨਾ ਚਰਨ ਨੂੰ ਕਟਾਇਆ ਤਾਂ ਕੀ ਯਾਦ ਰੱਖੇਗੀ, ਮੇਰੇ ਨਾਲ ਪੰਗੇ ਲਏ ਆ। ਗਲਤੀਆਂ ਆਪਕੀਆਂ, ਸਾਰਾ ਦਿਨ ਉਸਨੂੰ ਮਜ਼ਦੂਰ ਬਣਾ ਕੇ ਰੱਖੇ, ਯਾ ਕਰਦੇ ਬਾਹ ਕਰਦੇ। ਅਜੇ ਕਹ ਮਨ ਨੇ ਤਾਂ ਕੱਢੀ ਨਹੀਂ ਹੈਗੀ, ਘਰ ਜਾਣ ਦਾ ਪਤਾ ਸਮਾਂ ਦੋਏ ਲੱਗੀਆਂ ਹੋਈਆਂ ਉਸਕਾ। ਹਾਂ ਤਰਸਾ ਬਈ, ਮੈਂ ਤਾਂ ਉਸਕਾ ਨਾਲ ਖੜੂੰਗਾ ਜੇ ਫੈਸਲਾ ਹੋਇਆ ਕੋਈ। ਗੱਲਾਂ ਕਰੇ ਧੋਪ ਟੈਂਕ ਜੀ, ਇਹ ਤੇਰੇ ਵਰਗਿਆਂ ਨੂੰ ਰੋਕਣ ਵਾਸਤੇ ਬੰਨੀ ਹੋਈ ਐ। ਤੇਰੇ ਵਰਗੀਆਂ ਨਾ ਪੈਸੇਂਜਰ ਗੱਡੀਆਂ ਕਈ ਵਾਰ ਰੁਕਦੀਆਂ ਨਹੀਂ ਹੈਗੀਆਂ। ਬਹਿ ਗਿਆ ਪਰ ਹੈ, ਬਹਿ ਗਿਆ ਮਹਾਂ
ਹਾਂ ਸਰਪੰਚ ਬਹਿ ਗਏ ਤੇ।
ਆ ਕੁੜੀ ਤੋਂ ਤਾਂ ਜ਼ਮੀਨ ਨੂੰ ਲਾ ਕੇ ਰੇ ਮਨ ਨੂੰ ਲਾ ਗਿਆ ਗੱਲ ਆ ਗਈ ਮੇਰੇ ਨਾਲ ਗੱਲ ਤੇਰੀ। ਬਹੁਤ ਮਾੜਾ ਹੋਇਆ ਯਾਰ ਤੇਰੇ ਨਾਲ ਯਾਰ।
ਚਲੋ ਵਾਹਿਗੁਰੂ ਹੈ,
ਆਪਾਂ ਬਾਗ ਚੱਲਣਾ, ਲਿਆ ਮੈਂ ਤੇਰੀ ਘਰ ਵਾਲੀ ਨੂੰ।
ਕੋਈ ਨਾ ਚੱਲਾਂਗੇ।
ਅਰੇ ਬਈ ਮੈਂ ਤੂੰ ਤੈਨੂੰ ਪਹਿਲੇ ਦਿਨ ਤੇ ਕਹਿੰਦਾ, ਉਦੋਂ ਮੇਰਾ ਗੁੱਸਾ ਕਰੀ ਗਿਆ ਗੱਲ ਦਾ, ਅੱਜ ਵੀ ਤੇਰੇ ਸਾਹਮਣੇ ਗੱਲ ਆਈ ਨਾ ਹੈ। ਆ ਬਈ ਆਪਕੀ ਘਰ ਵਾਲੀ ਤਾਂ ਆਪਕੀ ਹੋਏ ਯਾ, ਕਿੰਨਾ ਕੁ ਟਾਈਮ ਤੇਰਾ ਸਾਥ ਨਿਭਾ ਦੇਂਗਾ।
ਹੋਰ
ਆ ਬਈ ਤੇਰੀਆਂ ਭਰਜਾਈਆਂ ਤੋਂ ਤੇਰਾ ਘਰ ਜਾਣਨ ਤੇ ਲੱਗੀਆਂ ਹੋਈਆਂ।
ਯਾਰ ਤੂੰ ਹੈ ਸਰਪੰਚ,
ਹਾਂ ਤੂੰ ਤਾਂ ਉਰੇ ਫਿਰੇ ਗੋਲਾ ਧੰਦਾ ਕਰਦਾ ਹੈ, ਆਪ ਉਹ ਤੇਰਾ ਭਾਈ ਬੜਾ ਉਹ ਮਸ਼ੀਨ 'ਤੇ ਪੈਸੇ ਕੁੱਟਦਾ ਫਿਰੇ, ਜਾਂ ਛੋਟਾ ਕੁੱਟ ਲਿਆ ਆ, ਤੇਰੇ ਪੱਲੇ ਕੀ ਹੈ?
ਯਾਰ ਤੂੰ ਹੈ ਸਰਪੰਚ ਗੱਲ,
ਦੋ ਦੋਏ ਖੇਤ ਤੂੰ ਸਾਮੀ ਬੈਠੇ
ਯਾਰ ਤੂੰ ਗੱਲ ਹੈ ਸਰਪੰਚ।
ਨਾ ਬਈ ਉਹ ਤੂੰ ਹਾਂ
ਕੜਿੱਕਾ ਮੈਂ ਫਸ ਗਈ ਜਾਨ, ਕੀ ਕਰੀਏ ਬਟੇਗਾ।
ਆਹੀ ਕੰਮ ਕਰ, ਤੈਨੂੰ ਸਕੀਮ ਦਿਉ ਮੈਂ,
ਦੱਸ ਸਰਪੰਚ।
ਤੂੰ ਨਾ ਇਹਨਾਂ ਨੂੰ ਦੋਹਾਂ ਨੂੰ ਤੰਗ ਕਰਨ ਲੱਗ ਜਾ।
ਅੱਛਾ।
ਹਾਂ ਜੇ ਰੋਟੀ ਨਦੀ ਰੋਟੀ ਪਿੱਛੇ ਤੰਗ ਕਰਿਆ ਕਰ, ਬਾਗਲ ਮੈਂ ਜਾ ਇਹਨੂੰ ਪੁੱਠਾ ਬੋਲਿਆ ਕਰ ਤੂੰ, ਫਿਰ ਤੇਰੇ ਘਰ ਦੀ ਘਰ ਆਵੇਗੀ। ਨਹੀਂ ਨਹੀਂ ਆਉਂਦੀ, ਨਹੀਂ ਇਹਨਾਂ ਨੇ ਤੇਰਾ ਘਰ ਬਸਣ ਹੀ ਨਹੀਂ ਦੇਣਾ।
ਅੱਛਾ, ਮੈਨੇ ਉਹ ਕਹਿੰਦਾ ਮਹਾ ਉਹ ਰਿਸ਼ਤੇਦਾਰੀ ਹੀ ਪੜੇ ਤੀ ਤਾਰੀ, ਉਹ ਮਾੜਾ ਜਿਹਾ ਪਤਾ ਕਰ ਲੈਂਦਾ ਲਾਣੇਦਾਰ ਨਹੀਂ ਕਰਨੀ।
ਹਾਂ ਹਾਂ ਆਏ ਮੈਂ ਤੂੰ ਕਰ ਦੂੰਗਾ ਪਤਾ, ਤੂੰ ਮੇਰੇ ਵਾਲੀ ਸਕੀਮ 'ਤੇ ਕੰਮ ਕਰ, ਜੇ ਨਾ ਤੇਰਾ ਕੰਮ ਬਣ ਜੇ।
ਉਹ ਉਹ ਤਾਂ ਮੈਂ ਕਰ ਲੂੰਗਾ, ਤੂੰ ਮਾੜਾ ਜਿਹਾ ਸੁਨੇਹਾ ਸੁਨੂਹਾ ਤੂੰ ਲਗਵਾ ਦੇ, ਤੂੰ ਫੋਨ ਨਹੀਂ ਚੱਕਦੀ ਮੇਰਾ ਤੂੰ।
ਫੋਨ ਨਹੀਂ ਚੱਕਦੀ, ਕੋਈ ਗੱਲ ਨਹੀਂ ਮੈਂ ਕਰ ਲੂੰ ਤੇਰੀ ਪਜੇ।
ਹਾਂ ਤਾਂ ਮਾੜਾ ਤੇਰੀ ਸਾਲੀ ਨੂੰ ਕਹਿ ਦੀ ਉਹ ਫੋਨ ਕਰਕੇ ਵੀ ਮਾੜਾ ਜਿਹਾ ਘਰੇ ਗੇੜਾ ਮਾਰਿਆ ਮੈਂਗੇ।
ਹਾਂ ਕੋਈ ਹਾਂ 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 ਕੋਈ ਨਾ ਮੈਂ ਕਰ ਲੂੰ ਗੱਲ, ਹੁਣ ਯਾਰ ਸਕੀਮ 'ਤੇ ਕੰਮ ਕਰ ਮੇਰੀ ਪੇ।
ਜਾਂ ਤੂੰ ਕਰ ਲਿਆ ਜਾਂ ਤੂੰ ਹੁਣੇ ਕਰ ਲਿਆ।
ਹਾਂ ਹਾਂ
ਚਲੋ ਹੁਣ ਬਾਗਲ ਮੈਂ ਕਦੀ ਮਿਲ ਜੇਗੀ, ਉੱਥੇ ਜਾ ਕੇ ਆਊਂ।
ਜਮ ਜਮੀ ਕੰਮ ਨਾ ਕਰਿਆ ਕਰ, ਹੁੰਦੀਆਂ ਕੇ ਸਿੰਘ ਫਸਾ ਲਈ ਬਿਨਾਂ ਨਾਲ।
ਹਾਂ ਬਾਗਲ ਮੈਂ ਜਾ ਕੇ ਆਊਂ।
ਹਾਂ ਇਹ ਤੇਰੇ ਵਾਲੇ ਭਾਈ ਨੂੰ ਵੀ ਛੋਟਾ ਤੂੰ ਆ ਰਹੇ ਵਾ, ਉਸ ਨੂੰ ਕਹੇ ਉਸਕੇ ਲਾ ਸੁਸਵੱਤੀਆਂ।
ਹਾਂ ਉਸਕੇ ਲਾ ਰਹੇ ਨੇ ਉਹ ਕਰ ਲਿਆ।
ਹਾਂ ਜਦ ਤੱਕ ਨਾ ਇਹ ਨਦੀਆਂ ਕਟਾਪਾ ਨਹੀਂ ਕਰਾਂਦਾ ਤਾਂ ਉਹ ਤੱਕ ਨਹੀਂ ਲੋਟ ਆਉਂਦੀਆਂ, ਉਹ ਕਰਾ ਦੇ ਹੁਣ ਕਟਾਪਾ।
ਨਿਉ।
ਚਮ ਚਮ ਜਮੀ ਮਿੱਠਾ ਬਣ ਜਾ ਇਹਨਾਂ ਨਾਲ, ਮਿੱਠਾ ਬਣ ਕੇ ਨਾ ਇੱਕ ਨਦੀਆਂ ਕਰਾ ਦੀ ਕਟਾਪਾ, ਦੇਖ ਫਿਰ ਤੇਰਾ ਘਰ ਬਸਦਾ।
ਅੱਛਾ ਹਮ, ਅੱਛਾ ਬਸ ਠੀਕ ਹੈ ਸਰਪੰਚ, ਕਰਦੇ ਆ ਫਿਰ।
ਤੂੰ ਮੇਰਾ ਯਾਰ ਹੈ ਪੁਰਾਣਾ ਤੇਰਾ
ਨਹੀਂ ਜੇ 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 ਨਿਉ ਕੋ ਮਹਾਂ ਜੇ ਦਾਰੂ ਪੀ ਕੀ ਕਰ ਦੂੰ ਇੱਕ ਅੱਧੀ ਕਾ ਕੜਾਪਾ।
ਨਾ। ਅੱਜ ਤੂੰ ਕਿਉਂ ਕਰੇਗਾ, ਤੂੰ ਕਿਉਂ ਕਰੇਗਾ? ਇਹ ਜਿਹਾ ਕੰਮ ਕਰ ਨਾਲੇ ਤੂੰ ਸੱਪ ਵੀ ਮਰ ਜਾਏ, ਨਾਲੇ ਸੋਟੀ ਨਾ ਟੁੱਟੇ ਹੈ, ਆਪ ਨਾ ਕੁਛ ਕਰ ਤੂੰ ਤੇਰਾ ਭਾਈ ਫੁਕਰਾ।
ਹਾਂ ਹਾਂ, ਆ ਹਾ ਹਾ ਹਾ, ਬਸ ਬਸ ਸਹੀ ਹੈ, ਸਹੀ ਸਹੀ ਬਾਤ ਹੈ।
ਹਾਂ ਠੀਕ ਹੈ, ਮੈਂ ਤੈਨੂੰ ਪਤਾ ਕਰਕੇ ਦੱਸ ਦੂੰਗਾ।
ਹਾਂ ਬਟ ਉਹ ਸਰਪੰਚ ਨੂੰ ਮਾੜਾ ਕਹੀਏ, ਸਰਪੰਚ ਤੋਂ ਚੰਗਾ ਹੈ ਬੰਦਾ।
ਚੰਗਾ
ਮੈਂ ਐਡੀ ਗੱਲ ਕੌਣ ਦੱਸ ਕੇ ਜੇ ਯਾਰ, ਦੁੱਖ ਮਨਾਇਆ ਆਪਣਾ ਬੰਦਾ ਸਿਆਣਾ। ਸਰਪੰਚ ਨੂੰ ਇਹ ਮਾੜਾ ਕਹੀਏ, ਲੋਕ ਲੋਕ ਕਿਹਾ ਨਹੀਂ ਪੜਿਆ ਨਹੀਂ ਮੂੰਹ ਜਾਊਂ ਫਿਰ ਬਾਗਲ ਮੈਂ ਕਦੀ ਕਰੂੰ ਕੋਈ ਹੀਲਾ।
ਪੈਸੇਂਜਰ ਗੱਡੀ ਮੈਨੂੰ ਪੁੱਠਾ ਬੋਲਣੇ ਦੀ ਤੂੰ, ਤੇਰਾ ਵਾਲਾ ਤੂੰ ਦੇਖੀ ਹੁਣ ਟਾਇਰ ਰੇਲੇ ਕਰਦਾ ਆ, ਉਹਨੇ ਥੋੜੀ ਮੈਨੂੰ ਕਰਤਾਰ ਆ ਗਏ ਅੱਗੇ ਲੈ ਦੀ ਮੇਰੇ ਨਾਲ। ਤੇਰਾ ਤਾਂ ਕਰੇਗਾ ਹੱਥ ਨਹੀਂ ਜਾਂਦਾ ਨਾ ਇੰਜਣ, ਫਿਰ ਤੈਨੂੰ ਪਤਾ ਲੱਗੇਗਾ ਵੀ ਮੈਂ ਚੀਜ਼ ਕਿਉਂ। ਚੱਲ ਕਰਦਾ ਇਸਕਾ ਕੰਮ।
ਲੈ, ਮੇਰੇ ਸਾਲੇ ਪਤਾ ਨਹੀਂ ਕਿੱਧਰ ਲੰਘ ਜਾਂਦੇ ਕਿੱਧਰ ਨਹੀਂ, ਸਾਰਾ ਦਿਨ ਮੈਨੂੰ ਇੱਕ ਪਾਈ ਰੱਖਦੇ ਨੇ।
ਲੱਗ ਗਿਆ ਕਰਨਾ
ਹਾਂ ਕਰਨੀ ਸੀ ਮੈਂ ਤਾਂ ਨਾ, ਕਿੱਧਰ ਨਿਕਲ ਗਿਆ ਸੀਗਾ?
ਨਿਕੜ ਨੂੰ ਕੜਾ ਨਿਕਲ ਗਿਆ ਉਰੀ। ਹਾਂ
ਉਹ ਮੈਂ ਮਾੜਾ ਮੋਟਾ ਕੰਮ ਧੰਦੇ ਜਾਣਾ ਹੁੰਦਾ ਹੈ, ਛੇਤੀ ਆ ਜਾਇਆ ਕਰੋ। ਕਿਉਂ ਕੀ ਐ ਕਿਵੇਂ ਜੇ ਮੂੰਹ 'ਚ ਕਿਵੇਂ ਰੱਖਿਆ?
ਯਾਰ ਮੂੰਹ ਤੈਨੂੰ ਪਤਾ ਹੀ ਨਹੀਂ ਹੈ ਕਿਉਂ ਲਟਕਾ ਰੱਖਿਆ ਹੈ।
ਓਏ ਚੱਲ ਕੋਈ ਗੱਲ ਨਹੀਂ, ਜੇ ਬਾਕੀ ਘਰ ਵਾਲੀ ਤੇਰੀ ਫਿਰ ਕੀ ਹੋ ਗਿਆ, ਲੈ ਆਵਾਂਗੇ ਕੋਈ ਗੱਲ ਨਹੀਂ ਇੱਕ ਅੱਧੇ ਦਿਨ ਚ।
ਗਈ ਨਹੀਂ ਹੈਗੀ, ਤੈਨੂੰ ਅਸਲ ਗੱਲ ਹੀ ਨਹੀਂ ਪਤਾ
ਫਿਰ ਕੀ ਗੱਲ ਹੋ ਗਈ ਤੂੰ ਦੱਸ ਤਾਂ ਦੇ, ਮੈਂ ਤਾਂ ਪਹਿਲਾਂ ਬਾਹਰ ਅੰਦਰ ਵਗ ਜਾਣਾ
ਹੈ। ਹੈਗਾ ਜਿਗਰਾ ਸੁਣਨ ਦਾ, ਕਰ ਲੇਗਾ ਗੱਲ ਫਿਰ ਜਿਹੜੀ ਮੈਂ ਗੱਲ ਕਹੂੰਗਾ।
ਹੈਗਾ। ਸੁਣਾ ਦੇ। ਤੂੰ ਗੱਲ ਤਾਂ ਕਰ, ਜਿਗਰਾ ਤਾਂ ਹੈਗਾ ਹੀ ਹੈ।
ਤੇਰੇ ਵਾਲੀ ਨੇ ਭੇਜੀ ਹੈ।
ਮੇਰੇ ਵਾਲੀ ਨੇ ਭੇਜੀ ਹੈ?
ਹਾਂ ਲੁੱਤੀਆਂ ਲਾ ਲਾ ਮੇਰਾ ਘਰ ਝਾੜਤਾ,
ਮੇਰੇ ਵਾਲੀ ਦੀ ਐਡੀ ਹਿੰਮਤ ਕਿਵੇਂ ਵੱਧ ਗਈ?
ਬਸ ਉਸੇ ਨੇ ਭੇਜੀ ਹੈ।
ਕੀ ਕਿਹਾ ਤੈਨੂੰ, ਮੈਨੂੰ ਦੱਸ ਪੂਰੀ।
ਪੂਰਾ ਕੀ ਬਸ ਤੈਨੂੰ ਪਤਾ ਹੀ ਹੈ, ਕਦੇ ਕੁਛ ਕਹਿਣਾ ਕਦੇ ਕੁਛ ਕਹਿਣਾ, ਲੁੱਤੀਆਂ ਲਾ ਲਾ ਕੇ ਮੇਰੀ ਜਨਾਨੀ ਭੇਜਤੀ, ਮੇਰਾ ਘਰ ਜੜਨ ਨੂੰ ਤਿਆਰ। ਮੈਂ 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 ਨਾਲੇ ਕਹਿਤਾ ਵੀ ਭਾਈ ਹੱਥ ਬੰਨ ਕੇ ਕਹਿਣਾ ਮੈਂ ਮੈਂ ਤਾਂ ਮੇਰੀ ਜ਼ਮੀਨ ਵੀ ਨੌਕਰਾਨਾ ਤੇਰੀ ਵਾਲੀ ਨੂੰ ਕਿਹਾ ਵੀ ਮੇਰਾ ਘਰ ਨਾ ਪੱਟ।
ਅੱਛਾ ਐਡਾ ਕਦਮ ਹੋ ਗਿਆ ਸੀਗਾ।
ਹੋਰ ਮੈਂ ਤਾਂ ਤੈਨੂੰ ਤਾਂ ਨਹੀਂ ਦੱਸਿਆ, ਮੈਂ ਕਿਤੇ ਵਾਧਾ ਨਾ ਵੱਜੇ, ਚੱਲ ਮੇਰਾ ਤਾਂ ਘਰ ਪੱਟਦਾ। ਮੈਂ
ਫਿਰ ਤੂੰ ਤੂੰ ਮੇਰੇ ਤੋਂ ਬਗੈਰ ਛੱਡ ਕੇ ਕਾਹਤੋਂ ਆਇਆ?
ਛੱਡ ਕੇ ਥੋੜੀ ਆਇਆ, ਅਗਲੀ ਗਈ ਐ। ਮੈਂ ਤਾਂ ਬਥੇਰੇ ਆਡੇ ਘਾਟੇ ਅੱਡੇ ਉੱਡੇ ਪਏ।
ਘੱਟੋ ਘੱਟ ਮੈਨੂੰ ਫੋਨ ਤਾਂ ਕਰਨ ਦਿੰਦਾ ਉਦੋਂ।
ਫੋਨ ਕੀ ਕਰਨਾ ਤਾਂ ਤੈਂ ਕਿਹੜਾ ਸੁਣਨੀ ਐ, ਤੂੰ ਕਿਹੜਾ ਜੇ ਮੈਂ ਤੈਨੂੰ ਕਹਿ ਦੂੰ ਵੀ ਉਸਕੇ ਚਾਰ ਮਾਰ ਰੱਖ ਲਈ ਤੂੰ ਕਿਹੜਾ ਮਾਰ ਦੇਂਗਾ।
ਅੱਜ ਫਿਰ ਤੂੰ ਦੇਖ ਹੀ ਲਈ, ਜਦ ਅੱਜ ਮੈਂ ਨਹੀਂ ਹੈਗੀ ਜਾਂ ਉਹ ਹੈਗਾ।
ਹਾਂ ਦੇਖ ਲਈ ਮ ਉਹ ਤੂੰ ਕਰ ਦੇਂਗਾ, ਤੇਰੇ ਤੋਂ ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ?
ਹਾਂ ਤੈਨੂੰ ਆਪੇ ਕੂਟ ਦੇ ਗਿਆ ਉਹ।
ਆਹੋ ਤੂੰ ਫਿਰ ਅੱਜ ਦੇਖ ਹੀ ਲਈ ਝੱਟ।
ਤੂੰ ਦੇਖੀ ਜਾ।
ਤੂੰ ਜੇ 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 ਤੂੰ ਮੇਰਾ ਭਾਈ ਹੈ, ਇੱਕ ਮਾਂ ਦਾ ਦੁੱਧ ਪੀਤਾ ਆਪਾਂ ਨੇ, ਤੂੰ ਉਹਦੀ ਗੱਲ ਨਹੀਂ ਸੁਣਨੀ ਕੋਈ, ਉਹਦਾ ਇੰਜਣ ਹੀ ਕਰਨਾ ਸਿੱਧਾ। ਦੇ ਲਪੇੜਾ ਲੈ ਲਪੇੜਾ ਤੇ ਲਪੇੜਾ ਲੈ ਲਪੇੜਾ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਜ ਦੇ ਲਫੇੜਾ ਲੈ ਥਪੇੜਾ ਹੋਊਗੀ।
ਐ ਕਰਦੀ ਜਿਵੇਂ ਥਿਆਈ ਚ ਗੋਲੇ ਉੱਡਦੇ ਹੁੰਦੇ ਨੇ, ਇਹੋ ਜਿਹਾ ਕੰਮ ਕਰਦੀ।
ਕੋਈ ਗੱਲ ਨਹੀਂ, ਤੂੰ ਛੋਟੇ ਭਾਈ ਘਬਰਾ ਨਾ, ਹੁਣ ਦੇਖੀ ਫਿਰ ਕੀ ਹੁੰਦਾ। ਤੂੰ ਦੇਖਦਾ ਜਾ ਝੱਟ।
ਮੈਂ ਗੇਟ ਦੇ ਵਿੱਚ ਹੀ ਸੁਣਦਾ ਮੈਂ ਬਸ, ਮੈਨੂੰ ਪੜਾਕ ਪੜਾ ਕੇ ਆਣ ਦੇ।
ਪੜਾ ਕਪੜਾ ਕਿਉਂ ਐ ਵੱਜਣਗੇ ਜਿਵੇਂ ਤੀਵੀਂ ਕੋਈ ਭੱਜ ਕੇ ਜਾਂਦੀ ਹੁੰਦੀ ਐ।
ਉਹ ਤੀਵੀਂ ਭੱਜ ਕੇ, ਮੈਨੂੰ ਤਾਂ ਐਂ ਲੱਗਦਾ ਕਿਤੇ ਤੂੰ ਹੀ ਨਾ ਕਰਾ ਲੈ ਕੁੰਡਾ ਉਤੋਂ।
ਚੱਲ ਤੂੰ ਆਹ ਕੰਮ ਧੰਦੇ ਕਰ, ਮੈਂ ਦੇਖਦਾ ਇਹਨੂੰ ਜਾ ਕੇ।
ਆ ਤਾਂ ਮੈਂ ਕਰਦਾ, ਮੈਂ ਗੇਟ ਮੂਹਰੇ ਖੜ ਕੇ ਦੇਖੂੰਗਾ ਫਿਰ ਜੇ ਕੰਮ ਕਰੇਗਾ ਇਹ
ਹਾਂ ਓਏ ਤੂੰ, ਤੈਨੂੰ ਗੇਟ ਮੂਹਰੇ ਖੜਨ ਦੀ ਕੀ ਲੋੜ ਹੈ? ਤੈਨੂੰ ਖੜਕਾ ਆਵੇ ਸੁਣੂ ਬਾਗਲ ਤੱਕ।
ਨਾ। ਬਸ ਆ ਗਿਆ ਮੈਂ ਤਾਂ ਮੈਂ ਤਾਂ ਮੈਂ ਜਾਨ ਸਾਡਾ ਲੈ ਯਾਰ, ਬੱਕਰੇ ਚ ਕੁਛ ਨਾ ਕਰ, ਜਾਨ ਸਾਡਾ ਲੈ ਬੱਗਾ।
ਹਾਂ ਤੂੰ ਦੇਖਦਾ ਜਾ ਅੱਜ ਕੀ ਹੁੰਦਾ ਕੀ ਨਹੀਂ।
ਜੇ ਤਾਂ ਮੇਰਾ ਭਾਈ ਹੈ, ਗੱਲ ਨਹੀਂ ਉਸਕੀ ਸੁਣਨੀ, ਉਹ ਜੋ ਮਰਜ਼ੀ ਕਰੇ, ਬਈ ਦੈੜ ਇੱਧਰ ਤੇ ਦੈੜ ਇੱਧਰ ਤੇ ਦੈੜ ਇੱਧਰ ਤੇ।
ਕੋਈ ਗੱਲ ਨਹੀਂ, ਤੈਂ ਕਹਿਤਾ ਪਹਿਲਾਂ ਤੇ ਠੀਕ ਹੈ।
ਹਾਂ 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 ਬਸ ਠੀਕ ਹੈ, ਬੇੜੇ ਮੈਂ ਕਰੀ ਜਣਾ
ਹਾਂ ਹਾਂ ਹਾਂ।
ਸਵਾਰ ਹੋ ਗਿਆ ਮੇਰਾ ਸਾਲੇ ਦਾ ਕੰਮ ਕੁਮ ਤੋਂ ਫਿਰ ਦੇਖਾਂ ਗੇਟ ਮੂਹਰੇ ਖੜ ਕੇ ਦੇਖੇ ਕੰਧ ਕੇ ਉੱਪਰ ਕੀ ਇੰਜਣ ਧੋਣ ਦੇ। ਇੱਕ ਤੋਂ ਹੈ, ਦੂਜੀ ਕਾ ਤੋਂ ਚੱਲ ਮੈਂ ਆਪੇ ਕਰ ਦੂੰ ਮੋਟੀ ਕਾ ਤੋਂ।